ਪਿਛਲੇ ਕਾਫੀ ਟਾਈਮ ਤੋਂ ਬਾਬਾ ਕਸ਼ਮੀਰਾ ਸਿੰਘ ਜੀ ਭੂਰੀ ਵਾਲੇ ਇਹ ਸੇਵਾ ਕਰ ਰਹੇ ਨੇ ਔਰ ਸਫਾਈ ਦੀ ਸੇਵਾ ਜਿਹੜੀ, ਜਿੱਥੇ ਆਪਾਂ ਲੰਗਰ ਲਾਉਂਦੇ ਹਾਂ, ਹੋਰ ਕੰਮ ਕਰਦੇ ਹਾਂ, ਇਹਦੇ ਨਾਲ ਨਾਲ ਸਫਾਈ ਹੈ ਜਿਹੜੀ, ਇਹ ਬਹੁਤ ਜ਼ਰੂਰੀ ਹੈ। ਔਰ ਮੈਂ ਕਮਿਸ਼ਨਰ ਸਾਹਿਬ ਦਾ, ਮੈਡਮ ਡੀਸੀ ਦਾ, ਐਮਐਲਏ ਸਾਹਿਬ ਰਾਏ ਸਾਹਿਬ ਦਾ, ਉਚੇਚੇ ਤੌਰ ਤੇ ਬਾਬਾ ਹਰਪਾਲ ਸਿੰਘ ਜੀ ਦਾ, ਹੈੱਡ ਗ੍ਰੰਥੀ ਸਾਹਿਬ, ਜਿਨ੍ਹਾਂ ਨੇ ਅਰਦਾਸ ਕਰਕੇ ਇਹ ਸੇਵਾ ਦੀ ਆਰੰਭਤਾ ਕੀਤੀ ਹੈ, ਸਾਰਿਆਂ ਦਾ ਧੰਨਵਾਦ ਕਰਦਾ ਔਰ ਸੰਗਤ ਨੂੰ ਅਪੀਲ ਕਰਦਾ, ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆਏ ਸਾਲ ਦੀ ਤਰ੍ਹਾਂ ਅੱਜ ਵੀ ਅਸੀਂ ਸਿੰਘ ਸਭਾ ਨੂੰ ਮੁੱਖ ਰੱਖਦੇ ਹੋਏ ਬਾਬਾ ਜੀ ਦੀ ਅਗਵਾਈ ਵਿੱਚ ਕਾਰ ਸੇਵਾ ਸਫਾਈ ਦੀ ਸਟਾਰਟ ਕੀਤੀ ਹੈ। ਮੈਂ ਸਮਝਦਾ ਇਹ ਬਹੁਤ ਵੱਡਾ ਉਪਰਾਲਾ ਹੈ। ਸਾਡੇ ਪ੍ਰਸ਼ਾਸਨ, ਸਾਡੇ ਕਮਿਸ਼ਨਰ ਸਾਹਿਬ, ਡੀਸੀ ਸਾਹਿਬ, ਚੀਮਾ ਸਾਹਿਬ, ਸਾਰੀ ਪਾਰਟੀਆਂ ਦੇ ਅਸੀਂ ਰਲ ਕੇ, ਇੱਥੇ ਕੋਈ ਪਾਰਟੀਬਾਜੀ ਹੈ ਕਿ ਸਿਸਟਮ ਦਾ ਨਹੀਂ, ਇੱਥੇ ਸਾਰੇ ਇਕੱਠੇ ਹੋ ਕੇ ਸਾਡਾ ਫਰਜ਼ ਹੈ ਕਿ ਅਸੀਂ ਜਿੰਨੀ ਲੱਖਾਂ ਦੀ ਤਾਦਾਦ ਸੰਗਤ ਆਉਂਦੀ ਹੈ, ਉਹਨਾਂ ਨੂੰ ਸਹੂਲਤਾਂ ਦਈਏ, ਸਾਫ਼ ਸੁਥਰਾ ਵਾਤਾਵਰਨ ਦਈਏ। ਸਾਰੇ ਅਸੀਂ ਇਸ ਲਈ ਵਚਨਬੱਧ ਹਾਂ ਔਰ ਸਫਾਈ ਦੀ ਸ਼ੁਰੂਆਤ ਅੱਜ ਬਾਬਾ ਭੂਰੀ ਵਾਲਿਆਂ ਨੇ ਕੀਤੀ ਹੈ। ਮੈਂ ਧੰਨਵਾਦ ਕਰਦਾ ਔਰ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਆਓ ਆਪਾਂ ਸਾਰੇ ਇਕੱਠੇ ਹੋ ਕੇ ਜਿਹੜਾ ਆਪਣਾ ਆਲਾ ਦੁਆਲਾ ਇੱਥੇ ਸਾਰਾ ਸਾਫ਼ ਕਰੀਏ। ਜਿੰਨੀ ਵੀ ਸੰਗਤ ਆਊਗੀ, ਉਹਨੂੰ ਕੋਈ ਸੁਵਿਧਾ, ਕੋਈ ਤਕਲੀਫ ਨਾ ਰਹੇ, ਸਾਰੀਆਂ ਸੁਵਿਧਾ ਮਿਲਣ, ਇਹ ਸਾਡਾ ਉਪਰਾਲਾ ਹੋਣਾ ਚਾਹੀਦਾ।
ਬੜਾ ਇੱਜ਼ਤ ਤੇ ਮਾਨ ਮਿਲਿਆ ਅੱਜ ਕਾਰ ਸੇਵਾ ਵਿੱਚ ਭਾਗ ਲੈਣ ਦਾ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੀ ਸਾਰੀ ਸੰਗਤ ਦੀ ਪੂਰੀ ਸੇਵਾ ਸ਼ਰਧਾ ਨਾਲ ਸਾਰੇ ਅਸੀਂ ਉਹਨਾਂ ਨਾਲ ਇਕੱਠੇ ਹੋਵਾਂਗੇ ਤੇ ਅੱਜ ਇਸ ਮਹਾਨ ਸ਼ਹੀਦਾਂ ਨੂੰ ਪ੍ਰਣਾਮ ਕਰਾਂਗੇ।
ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜੀ ਭੂਰੀ ਸਾਹਿਬ ਵੱਲੋਂ ਸਾਡੇ ਇੱਥੇ ਉਹਨਾਂ ਨੇ ਕਾਰ ਸੇਵਾ ਦਾ ਕੰਮ ਸ਼ੁਰੂ ਕੀਤਾ ਹੈਗਾ, ਸਫਾਈ ਦਾ। ਸਾਡੀਆਂ ਸਾਰੀ ਟੀਮਸ ਲੱਗੀਆਂ ਹੋਈਆਂ ਨੇ, ਵੱਖ-ਵੱਖ ਮਿਊਨਿਸਪਲ ਕਮੇਟੀਆਂ ਤੋਂ ਟੀਮਸ ਆਈਆਂ ਨੇ, ਬਟ ਇਹਨਾਂ ਵੱਲੋਂ ਜੋ ਸਾਨੂੰ ਇੱਕ ਸਪੋਰਟ ਮਿਲਦੀ ਹੈ, ਉਹਨਾਂ ਲਈ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਵੀ ਕਰਦੇ ਹਾਂ। ਨਾਲ ਹੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਜੋ ਕਿ ਲੰਗਰ ਲਗਾ ਰਹੇ ਨੇ ਕਿ ਸਿੰਗਲ ਯੂਜ਼ ਆਫ ਪਲਾਸਟਿਕ ਨੂੰ ਅਵੋਇਡ ਕੀਤਾ ਜਾਏ ਤੇ ਜੋ ਸਾਡੇ ਵੱਲੋਂ ਇੱਕ ਪ੍ਰੋਗਰਾਮ ਬਣਾਇਆ ਗਿਆ ਹੈ, ਜਿਹਦੇ 'ਚ ਕਿ ਅਸੀਂ ਸ਼ਾਮ ਨੂੰ ਜੋ ਰਹਿੰਦ ਖੂੰਹਦ ਹੋਏਗੀ, ਉਹ ਕਲੈਕਸ਼ਨ ਹੋਏਗੀ, ਉਹਦੇ 'ਚ ਵੀ ਸਾਡਾ ਸਾਥ ਦਿੱਤਾ ਜਾਏ ਤਾਂ ਕਿ ਅਸੀਂ ਕਿਸੇ ਵੀ ਸ਼ਰਧਾਲੂ ਨੂੰ ਕੋਈ ਕਿਸੇ ਟਾਈਪ ਦੀ ਕੋਈ ਪ੍ਰੋਬਲਮ ਨਾ ਫੇਸ ਕਰਨੀ ਪਏ, ਸਪੈਸ਼ਲੀ ਗਾਰਬੇਜ ਨੂੰ ਲੈ ਕੇ। ਸੋ ਇੱਕ ਵਾਰ ਫਿਰ ਮੈਂ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਆਏ ਨੇ ਤੇ ਨਾਲ ਉਹ ਆਪਣੀ ਪੂਰੀ ਟੀਮ ਲੈ ਕੇ ਆਏ ਨੇ, ਜਿਹਦੇ 'ਚ ਸਾਨੂੰ ਬਹੁਤ ਮਦਦ ਹੋਏਗੀ ਤੇ ਆਉਣ ਵਾਲੇ ਸ਼ਰਧਾਲੂਆਂ ਨੂੰ ਵੀ ਮਦਦ ਹੋਏਗੀ।
ਇਹ ਸੇਵਾ ਦਾ ਪਹਿਰਾ ਬਾਬਾ ਕਸ਼ਮੀਰ ਸਿੰਘ ਜੀ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ, ਜੋ ਹਰ ਸਾਲ ਬਾਬਾ ਜੀ ਪ੍ਰਸ਼ਾਸਨ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇੱਥੇ ਗੁਰੂ ਸਾਹਿਬ ਸੇਵਾ ਲੈਂਦੇ, ਸਾਹਿਬਜ਼ਾਦੇ ਸਾਹਿਬ। ਤੇ ਇਹ 20 ਤਰੀਕ ਤੋਂ ਸੇਵਾ ਸ਼ੁਰੂ ਹੋਈ ਸੀ ਤੇ ਇਹ 29 ਤਰੀਕ ਤੱਕ ਸੇਵਾ ਚੱਲੇਗੀ। ਬਾਕੀ ਜੇ ਪ੍ਰਸ਼ਾਸਨ ਜਿਵੇਂ ਹੁਕਮ ਕਰੇਗਾ, ਇੱਕ ਦੋ ਦਿਨ ਗਾਂਹ ਪਿਛਾਂਹ ਵੀ ਕਰਨਾ ਪਵੇਗਾ ਤਾਂ ਸੇਵਾ ਹੀ ਲੰਗਰਾਂ ਦੀ, ਬਾਥਰੂਮ ਵਗੈਰਾ, ਹੋਰ ਰੋਡਾਂ ਦੀ ਸੇਵਾ ਸਾਰੀ ਹੀ ਗੁਰੂ ਸਾਹਿਬ ਦੀ ਕਿਰਪਾ ਨਾਲ ਕਰਕੇ ਜਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਂਪੁਰਸ਼ ਭੂਰੀ ਵਾਲੇ ਜਿਨ੍ਹਾਂ ਨੇ ਸਫਾਈ ਦੀ ਸੇਵਾ ਸ਼ੁਰੂ ਕਰਵਾਈ ਹੈ, ਸਮੁੱਚੀਆਂ ਸੰਗਤਾਂ, ਸਮੁੱਚੀਆਂ ਪਾਰਟੀਆਂ, ਮਾਨਯੋਗ ਐਮਐਲਏ ਸਾਹਿਬ, ਰਾਏ ਸਾਹਿਬ ਸਰਦਾਰ ਜਗਦੀਪ ਸਿੰਘ ਚੀਮਾ ਜੀ ਤੇ ਸਮੁੱਚੀਆਂ ਪਾਰਟੀਆਂ ਨੇ ਅੱਜ ਇਹਦੀ ਸ਼ੁਰੂਆਤ ਦੇ ਵਿੱਚ ਭਾਗ ਲਿਆ। ਮੈਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ ਔਰ ਬੇਨਤੀ ਵੀ ਕਰਦਾ ਕਿ ਆਓ ਆਪਾਂ ਉਹਨਾਂ ਸਾਹਿਬਜ਼ਾਦਿਆਂ ਨੂੰ ਸਜਦਾ ਕਰੀਏ, ਨਮਸਕਾਰ ਕਰੀਏ ਔਰ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਕੇ ਆਪਾਂ ਅੰਮ੍ਰਿਤਧਾਰੀ ਬਣੀਏ ਔਰ ਅੰਮ੍ਰਿਤ ਛਕ ਕੇ ਗੁਰੂ ਦੇ ਸਿੰਘ ਸਜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।